ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਲਓ ਜੀ, ਆਪਾਂ ਹੁਣ ਆਪਣਾ ਫੋਰਡ ਛੱਤੀ ਸੌ ਤਿਆਰ ਕਰ ਰਹੇ ਹਾਂ। ਇਹ ਮਾਡਲ ਹੈਗਾ ਜੀ ਉੱਨੀ ਸੌ ਅੱਸੀ ਫਾਈਵ। ਸਾਰਾ ਆਪਾਂ ਤੁਹਾਨੂੰ ਦਿਖਾਉਨੇ ਆ ਅੱਗੇ, ਯਾਨੀ ਕਿ ਜੋ ਇਹਦਾ ਹਿੱਸੇ ਉਸੇ ਦਾ ਕੰਮ ਹੋਣੇ ਵਾਲਾ ਸੀਗਾ ਕਲੱਚ ਪਲੇਟਾਂ ਦਾ, ਉਹ ਆਪਾਂ ਨੇ ਸਾਰਾ ਇਹਦਾ ਕਰਾਤਾ। ਤੇ ਹੁਣ ਜੋ ਵੀ ਯਾਨੀ ਕਿ ਰੰਗ ਰੂੰਗਾ ਇਹ ਬਾਈ ਕਰ ਰਿਹਾ ਸਾਡਾ, ਫ੍ਰੀ 'ਚ ਸੇਵਾ ਕਰ ਰਿਹਾ ਵਿਚਾਰਾ। ਜੇ ਕਿਸੇ ਨੇ ਕਰਾਉਣਾ, ਆਪਾਂ ਪਹਿਲਾਂ ਮੋਡੀਫਾਈ ਤੁਹਾਨੂੰ ਪੂਰਾ ਕਰਕੇ ਦਿਖਾਉਂਦੇ ਆ। ਜੇ ਕਰਾਉਣਾ ਤਾਂ ਬਾਈ ਨਾਲ ਆਪਾਂ ਤੁਹਾਡੀ ਬਾਅਦ ਚ ਗੱਲਬਾਤ ਕਰਾਵਾਂਗੇ। ਕਿਉਂ ਕਾਲੇ ਕਰ ਦੇਗਾ? ਕਿਉਂਕਿ ਜੋ ਵੀ ਇਹਦਾ ਕਲੱਚ ਕਲੱਚ ਦਾ ਕੰਮ ਹੋਣੇ ਵਾਲਾ ਸੀਗਾ ਮੂਹਰੇ ਹਿੱਸੇ ਦਾ, ਉਹ ਸਾਰਾ ਆਪਾਂ ਨੇ ਕਰ ਲਿਆ। ਤੇ ਹੁਣ ਇਹਨੂੰ ਆਪਾਂ ਨੇ ਰੰਗ ਰੁੰਗ ਕਰਨਾ ਹੈ ਹੈਂ ਕਿਉਂਕਿ ਜਰ ਜੁਰ ਕਾਫੀ ਲੱਗ ਗਈ ਸੀਗੀ। ਦੇਖੋ ਇਦਾਂ। ਹਾਂ, ਹੁਣ ਤਾਂ ਸਾਰਾ ਆਪਾਂ ਨੇ ਚੇਂਜ ਕਰ ਦੇਣਾ ਕਾਲੇ, ਕਹਿਣਾ ਭਾਵੇਂ ਆ। ਲੋ ਜੀ, ਜਿਹੜਾ ਆਪਾਂ ਨੇ ਹਿੱਸੇ ਦਾ ਕੰਮ ਕਰਾਇਆ ਨਾ, ਇਹ ਡਬਲ ਬੁਸ਼ ਲੱਗਦਾ ਕਰਤਾ, ਕਿਉਂਕਿ ਪਹਿਲਾਂ ਇਹਨੂੰ ਗਲੀਸ ਨਹੀਂ ਜਿਵੇਂ ਆਉਂਦਾ ਸੀ ਹਿੱਸੇ ਨੂੰ। ਇਹ ਦੇਖੋ, ਯਾਨੀ ਕਿ ਦੇਸੀ ਜੁਗਾੜ ਲਾਇਆ, ਕਹਿਣ ਦਾ ਭਾਵ। ਇਹ ਲਾਤਾ ਨਿੱਪਲ ਇੱਧਰ, ਕਿਉਂਕਿ ਜਰ ਕਾਫੀ ਲੱਗ ਗਈ ਸੀਗੀ, ਕਿਉਂਕਿ ਮਾਡਲ ਤੇ ਰੰਗ ਸਾਰਾ ਉਤਾਰਤਾ, ਕਿਉਂਕਿ ਬਾਈ ਨੇ ਸਾਰੇ ਹੀ ਉਹਦੇ ਨਾਲ ਲਾਇਆ ਐਨ ਕੁਛ ਨਹੀਂ ਛੱਡਿਆ। ਕਿਉਂਕਿ ਆਪਾਂ ਪੇਂਟ ਇਹਨੂੰ ਕਰਾਂਗੇ ਦੋ ਕੁ ਦਿਨ ਤੱਕ, ਯਾਨੀ ਕਿ ਐਨ ਕਲੀਨ ਕਰਕੇ ਆਪਾਂ ਤੁਹਾਨੂੰ ਉਹ ਵੀ ਵੀਡੀਓ ਪਾਵਾਂਗੇ। ਤੇ ਬਾਕੀ ਜਿੰਨਾ ਇਹਦੇ ਪਰ ਖਰਚਾ ਆਊਗਾ, ਆਪਾਂ ਤੁਹਾਨੂੰ ਸਾਰਾ ਦੱਸਾਂਗੇ ਕਿਹੜਾ ਪੇਂਟ ਕਰਿਆ ਇਹਨੂੰ, ਕਿਉਂਕਿ ਮਰਗਾਟ ਮਰਗੂਟ ਸਾਰੇ ਹੀ ਆਪਾਂ ਨੇ ਲਾਤੇ, ਕਿਉਂਕਿ ਰੰਗ ਹੋ ਜੂ ਵਧੀਆ। ਪਹਿਲਾਂ ਕਿੰਨਾ ਖਰਚਾ ਕਿਹਾ ਤਾ ਜਿੱਤੋਂ ਕਰਾਉਣਾ ਤਾਂ ਬਈ ਸਾਰਾ ਟਰੈਕਟਰ ਤੇ, ਜਿਹਨੂੰ ਪੁੱਛਿਆ ਸੀਗਾ?
ਪੰਤਾਲੀ ਪੰਜਾਹ ਹਜ਼ਾਰ ਮੰਗ ਰਹੇ ਨੇ।
ਬਾਈ, ਜਦ ਆਪਾਂ ਨੇ ਪਹਿਲਾਂ ਕਿਸੇ ਤੋਂ ਕਰਾਉਣਾ ਸੀਗਾ, ਉਹਨਾਂ ਨੇ ਮੰਗਿਆ ਪੰਤਾਲੀ ਤੋਂ ਪੰਜਾਹ ਹਜ਼ਾਰ। ਤੇ ਹੁਣ ਆਪਾਂ ਤੁਹਾਨੂੰ ਸਾਰਾ ਟੋਟਲੀ ਦੱਸ ਦਾਂਗੇ ਵੀ ਇਹਦੇ ਪਰ ਆਪਾਂ ਨੇ ਘਰਾਂ ਹੀ ਕਰਿਆ, ਯਾਨੀ ਕਿ ਪੇਂਟਰ ਆਪਾਂ ਨੇ ਬੁਲਾ ਲੈਣਾ, ਰੰਗ ਰੂੰਗਾ ਆਪਣਾ ਹੋਊਗਾ ਸਾਰਾ। ਜੋ ਵੀ ਖਰਚਾ ਆਊਗਾ, ਆਪਾਂ ਤੁਹਾਨੂੰ ਕਲੀਅਰ ਐਨ ਸਾਰਾ ਦੱਸਾਂਗੇ। ਮੰਨ ਕੇ ਚੱਲੋ ਵੀ ਅੱਧੋ ਅੱਧ ਦਾ ਫਰਕ ਤਾਂ ਆਰਾਮ ਨਾਲ ਕਹਿੰਦੇ ਆਪਾਂ ਵੀ ਪੈ ਜਾਣਾ ਆਪ ਰੰਗ ਕਰਨ ਦੇ ਵਿੱਚ।
ਬਾਕੀ ਬਾਈ ਦਾ ਵੀ ਬਹੁਤ ਯੋਗਦਾਨ ਆ, ਬਾਈ ਨੇ ਐਨ ਬਣਾਤੀਆਂ ਸਾਰੀਆਂ ਚੀਜ਼ਾਂ ਰੰਗ ਤਾਰ ਤਾਰ ਕੇ। ਕਾਲੇ ਹੱਥ ਨਾਲ ਜੇ ਕੰਮ ਤੇਰਾ ਵਧੀਆ ਲੱਗਿਆ, ਲੋਕਾਂ ਨੇ ਤੇਰੇ ਤੋਂ ਪੂਰਾ ਰੰਗ ਕਰਾਉਣਾ। ਆਪਾਂ ਤੇਰਾ ਨੰਬਰ ਵੀ ਦੱਸ ਦਾਂਗੇ ਬਾਅਦ ਚ। ਠੀਕ ਹੈ ਜੀ, ਬਾਕੀ ਆਪਾਂ ਤੁਹਾਨੂੰ ਜਿੱਦਣ ਐਨ ਤਿਆਰ ਹੋ ਗਿਆ ਉਹ ਤੋਂ ਬਾਅਦ ਦਿਖਾਵਾਂਗੇ ਇਹਦੀ ਕੀ ਕੰਡੀਸ਼ਨ ਆ। ਅੱਜ ਆਪਾਂ ਤੁਹਾਨੂੰ ਵੀਡੀਓ ਤਾਂ ਬਣਾ ਰਹੇ ਹਾਂ ਕਿਉਂਕਿ ਹੁਣ ਤੁਹਾਡੇ ਸਾਹਮਣੇ ਆ ਇਹ ਅੱਸੀ ਮਾਡਲ ਆ। ਐਨ ਜਿੱਦਣ ਪੂਰਾ ਕੰਪਲੀਟ ਹੋ ਗਿਆ ਉਹ ਤੋਂ ਬਾਅਦ ਆਪਾਂ ਇੱਕ ਵੀਡੀਓ ਪਾਵਾਂਗੇ ਫੇਰ ਫੁੱਲ। ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।